Babushahi ਦੇਖ ਰਹੇ ਹੋ ਤੁਸੀਂ। Mohali ਨਗਰ ਨਿਗਮ ਦੀ ਜਿਹੜੀ ਗਊਸ਼ਾਲਾ ਹੈ, Mohali ਦੀ ਸਰਕਾਰੀ ਗਊਸ਼ਾਲਾ ਵੀ ਜਿਸ ਨੂੰ ਕਿਹਾ ਜਾਂਦਾ ਹੈ, ਜਿਸ ਨੂੰ ਗੌਰੀ ਸ਼ੰਕਰ ਸੇਵਾ ਦਲ ਜਿਹੜਾ ਹੈ ਉਹਦੀ ਦੇਖ ਰੇਖ ਕਰਦਾ, ਉਹਨਾਂ ਵੱਲੋਂ ਇੱਕ ਬੜੀ ਪਹਿਲ ਇੱਕ ਜਿਹੜੀ ਹੈ ਨਵੇਂ ਕਿਸਮ ਦੀ ਕੀਤੀ ਗਈ ਸੀਗੀ, ਜਿਹ 'ਚ ਸੀਗਾ ਕਿ ਕਾਊ ਡੰਗ ਸਟਿਕਸ ਇਹ ਬਣਾਉਂਦੇ ਆ। ਵੱਖ-ਵੱਖ ਜਿਹੜੇ ਕ੍ਰੀਮੇਸ਼ਨ ਗਰਾਊਂਡਸ ਹੁੰਦੇ ਨੇ, ਤਾਂ ਉੱਥੇ ਜਿੱਥੇ ਲੱਕੜਾਂ ਦੀ ਬਹੁਤ ਲੋੜ ਪੈਂਦੀ ਹੈ, ਤਾਂ ਉੱਥੇ ਲੱਕੜਾਂ ਦੇ ਨਾਲ ਨਾਲ ਕਾਊ ਡੰਗ ਸਟਿਕਸ ਦਾ ਇਸਤੇਮਾਲ ਇਹ ਕਰਦੇ ਆ, ਤਾਂ ਜੋ ਲੱਕੜਾਂ ਦੀ ਜਿਹੜੀ ਹੈ ਉਹ ਡਿਮਾਂਡ ਹੈ ਕਿਉਂਕਿ ਬਹੁਤ ਜ਼ਿਆਦਾ ਹੈ, ਤੇ ਉਸ ਨੂੰ ਉੱਥੇ ਜਿੱਥੇ ਕਿਤੇ ਹੋ ਸਕਦਾ ਲੱਕੜਾਂ ਦੀ ਜਗ੍ਹਾ ਤੇ ਕਾਊ ਡੰਗ ਸਟਿਕਸ ਨੂੰ ਯੂਜ਼ ਕਰਕੇ ਜਿਹੜਾ ਹੈਗਾ ਉਹ ਲੱਕੜਾਂ ਨੂੰ ਵੀ ਬਚਾਇਆ ਜਾਂਦਾ, ਜਿਹੜੀ ਉਹਦੀ ਲਾਗਤ ਹੈਗੀ ਹੈ। ਤੇ ਇੱਕ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਇਹ ਸਾਰਾ ਸਿਸਟਮ ਜਿਹੜਾ ਇੱਕ ਕ੍ਰੀਏਟ ਕੀਤਾ ਗਿਆ। ਕਿਵੇਂ ਕਾਊ ਡੰਗ ਸਟਿਕਸ ਬਣਾਉਂਦੇ ਨੇ, ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰਦੀਪ ਸ਼ਰਮਾ ਜੀ ਮੌਜੂਦ ਨੇ, ਜਿਹੜੇ ਇਸ ਗਊਸ਼ਾਲਾ ਦੇ ਮੈਂਬਰ ਨੇ। ਪ੍ਰਦੀਪ ਜੀ, ਆਈਡੀਆ ਕਿਵੇਂ ਆਇਆ ਸੀ, ਕਿੱਥੋਂ ਆਇਆ ਸੀ ਜਿਹੜਾ ਤੁਸੀਂ ਕਾਊ ਡੰਗ ਸਟਿਕਸ ਇੱਥੇ ਬਣਾਉਂਦੇ ਹੋ ਤੇ ਇੱਥੋਂ ਫਿਰ ਸ਼ਮਸ਼ਾਨ ਘਾਟ ਵਾਲੇ ਲੈ ਕੇ ਜਾਂਦੇ ਆ?
ਇਹ ਨਗਰ ਨਿਗਮ ਦੇ ਜਿਹੜੇ ਸੈਕਟਰੀ ਸਾਹਿਬ ਹੈ, ਉਹਨਾਂ ਦੀ ਬੇਟੀ ਦੇ ਦਿਮਾਗ 'ਚ ਆਈਡੀਆ ਆਇਆ ਸੀ ਕਿ ਉਹ ਜਦੋਂ ਆਪਣਾ ਉਹਨਾਂ ਦੇ ਘਰ ਕਿਸੇ ਡੈਥ ਹੋਈ ਸੀ ਤਾਂ ਉੱਥੇ ਉਹਨਾਂ ਨੂੰ ਪਾਥੀਆਂ ਨਹੀਂ ਮਿਲ ਰਹੀਆਂ ਸੀਗੀਆਂ, ਅਤੇ ਉਹਨੇ ਫਿਰ ਦੇਖਿਆ ਵੀ ਇਹ ਪਾਥੀਆਂ ਨਾਲ ਅਗਰ ਲਗਾਉਂਦੇ ਹਾਂ ਤਾਂ ਇਹਦੀ ਲੱਕੜ ਦੀ ਬਚਤ ਵੀ ਹੋ ਰਹੀ ਹੈ ਔਰ ਸ਼ੁੱਧੀਕਰਨ ਵੀ ਹੁੰਦਾ। ਫਿਰ ਉਹਨਾਂ ਨੇ ਅਪਰੋਚ ਕੀਤੀ, ਇੱਥੇ ਮਸ਼ੀਨ ਸਾਨੂੰ ਦਿੱਤੀ। ਅਸੀਂ ਉਸ ਤੋਂ ਮਸ਼ੀਨ ਤੋਂ ਹੁਣ ਬਣਾ ਕੇ ਇਹ ਸਾਰੀ ਜਿੰਨੀ ਵੀ ਹੈ ਲੱਕੜ ਬਣਾ ਕੇ ਕ੍ਰੀਮੇਸ਼ਨ ਗਰਾਊਂਡ 'ਚ ਭੇਜਦੇ ਹਾਂ। ਲੋਕੀ ਹਵਨ ਵਾਸਤੇ ਲੈ ਕੇ ਜਾਂਦੇ ਆ। ਈਵਨ ਗਊਸ਼ਾਲਾ ਦੇ ਜਿੰਨੇ ਵੀ ਇੱਥੇ ਆਪਣਾ ਲੇਬਰ ਹੈ, ਉਹਨਾਂ ਵਾਸਤੇ ਖਾਣਾ ਵੀ ਇਸ 'ਤੇ ਹੀ ਬਣਦਾ ਹੈ। ਜਦ ਕਿ ਤੁਸੀਂ ਦੇਖੋਗੇ ਇਸ ਮਿੱਠੀ ਮਿੱਠੀ ਆਂਚ 'ਤੇ ਬਹੁਤ ਵਧੀਆ ਖਾਣਾ ਬਣਦਾ ਔਰ ਇਹਦੇ ਨਾਲ ਸਾਡੀ ਜਿਹੜਾ ਗੈਸ ਦੀ ਬੱਚਤ ਹੁੰਦੀ ਹੈ। ਹਰ ਪਾਸਿਓਂ ਕਾਊਡੰਗ ਸਟਿੱਕ ਦੇ ਕਾਰਨ ਬੱਚਤ ਹੁੰਦੀ ਹੈ। ਇੱਕ ਲੱਕੜੀ ਬਚ ਰਹੀ ਹੈ, ਗੈਸ ਬਚ ਰਹੀ ਹੈ ਅਤੇ ਪੇੜ ਕੱਟਣ ਤੋਂ ਬਚਣਗੇ। ਆਪਾਂ ਜਿੰਨਾ ਯੂਜ਼ ਕਰਾਂਗੇ ਓਨਾ ਪੇੜ ਕੱਟਣ ਤੋਂ ਬਚਣਗੇ।
ਅੱਛਾ, ਤੇ ਇਹ ਤੁਸੀਂ ਕਦੋਂ ਸ਼ੁਰੂ ਕੀਤਾ ਸੀ?
ਆਲਮੋਸਟ ਸਾਲ ਹੋਣ ਵਾਲਾ ਜੀ ਇਹਨੂੰ ਸ਼ੁਰੂ ਕੀਤੇ ਪ੍ਰੋਜੈਕਟ ਨੂੰ।
ਠੀਕ ਹੈ।
ਅਤੇ ਪਹਿਲਾਂ ਟਰਾਇਲ ਬੇਸ 'ਤੇ ਕੀਤਾ ਸੀਗਾ, ਹੌਲੀ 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 ਫਿਰ ਇਹਨੂੰ ਵਧਾਇਆ ਗਿਆ ਅਤੇ ਹੁਣ ਕਾਫੀ ਮਾਤਰਾ 'ਤੇ ਬਣ ਕੇ ਆਲਮੋਸਟ ਇੱਕ ਟਰਾਲੀ ਰੋਜ਼ ਦੀ ਕ੍ਰੀਮੇਸ਼ਨ ਗਰਾਊਂਡ ਭੇਜ ਦਿੱਤੀ ਜਾਂਦੀ ਹੈ।
ਠੀਕ ਹੈ। ਤੇ ਇਹ ਤੁਸੀਂ ਦੱਸੋਗੇ ਵੀ ਤਿਆਰ ਇਹ ਕਿਵੇਂ ਕਰਦੇ ਹੋ ਤੁਸੀਂ? ਅਸੀਂ ਦੇਖ ਰਹੇ ਜਿਵੇਂ ਆਹ ਗੋਬਰ
ਦੇਖੋਗੇ ਕਾਊਡੰਗ ਹੈਗਾ, ਇਹਦੇ ਵਿੱਚ ਇੱਕ ਕੋਕੋਪਿਟ, ਜਿਹਨੂੰ ਕਿ ਨਾਰੀਅਲ ਦਾ ਬੁਰਾਦਾ ਬੋਲਦੇ ਆ, ਵੇਸਟ ਨਾਰੀਅਲ ਜਿਹੜਾ ਵੀ ਹੁੰਦਾ ਉਹਨੂੰ ਕਰੈਸ਼ ਕਰਕੇ ਉਹਦਾ ਬੁਰਾਦਾ ਬਣਾ ਕੇ ਉਹ ਮਿਕਸ ਕਰਦੇ ਹਨ ਤਾਂ ਕਿ ਇਹ ਫਿਰ ਟੁੱਟੇ ਨਾ। ਬਣਨ ਤੋਂ ਬਾਅਦ ਡੰਡਾ ਜਿਹੜਾ ਲੰਬਾ ਹੁੰਦਾ, ਗੋਬਰ ਟੁੱਟ ਜਾਂਦਾ, ਲੇਕਿਨ ਇਹ ਕਾਊਡੰਗ ਸਟਿਕ ਇਹਦੇ ਨਾਲ ਬਿਲਕੁਲ ਹਾਰਡ ਹੋ ਜਾਂਦੀ ਹੈ ਔਰ ਸੁੱਕਦੀ ਵੀ ਜਲਦੀ ਹੈ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਇਹਨੂੰ ਸੁਕਾ ਕੇ ਪਹਿਲਾਂ ਤਾਂ ਸਾਹਮਣੇ ਦੇਖੋ ਤੁਸੀਂ, ਉੱਥੇ ਨੀਚੇ ਸੁਕਾਇਆ ਜਾਂਦਾ। ਉਸ ਤੋਂ ਬਾਅਦ ਇਹ ਰੇਹੜੀ ਉਹ ਬਣਾਏ ਗਏ ਇਹਨਾਂ ਦੇ, ਤਾਂ ਕਿ ਨੀਚੋਂ ਵੀ ਹਵਾ ਲੱਗਦੀ ਰਹੇ, ਤੇ ਉੱਥੇ ਸੁਕਾਉਣ ਤੋਂ ਬਾਅਦ ਇਹਨੂੰ ਟਰਾਲੀ 'ਚ ਸ਼ਿਫਟ ਕਰਕੇ ਇਹਨੂੰ ਕ੍ਰੀਮੇਸ਼ਨ ਗਰਾਊਂਡ ਭੇਜ ਦਿੱਤਾ ਜਾਂਦਾ ਹੈ।
ਠੀਕ ਹੈ ਜੀ। ਤੇ ਜਿਹੜੀ ਮਸ਼ੀਨ ਹੈ, ਇਹਦੀ ਕਿਵੇਂ ਫੰਕਸ਼ਨਿੰਗ ਕਿਵੇਂ ਹੁੰਦੀ ਹੈ?
ਮਸ਼ੀਨ ਮੋਟਰ ਲੱਗੀ ਵੀ ਹੈ ਜੀ, ਤੇ ਦੋ ਬੰਦੇ ਆ ਇੱਕ ਮਸ਼ੀਨ ਤੇ, ਦੋ ਜਾਂ ਤਿੰਨ ਬੰਦੇ ਚਾਹੀਦੇ ਸਾਨੂੰ ਘੱਟ ਤੋਂ ਘੱਟ ਜਿਹੜੇ ਇਹਨੂੰ ਆਪਣਾ ਬਣਾਉਂਦੇ ਆ ਤੇ।
ਠੀਕ ਹੈ। ਤੇ ਇਹ ਦੱਸੋਗੇ ਵੀ ਕਿੰਨਾ ਸਮਾਂ ਲੱਗ ਜਾਂਦਾ ਪੂਰਾ ਮਸ਼ੀਨ 'ਚ ਉਸ ਨੂੰ ਜਿਹੜਾ ਤਿਆਰ ਹੋ ਕੇ ਪ੍ਰੋਪਰ ਇੱਕ ਸਟਿੱਕ ਬਣਨ ਤੱਕ?
ਇੱਕ ਦਿਨ 'ਚ ਮਤਲਬ ਤੁਸੀਂ ਮੰਨ ਲਓ ਵੀ 6-7 ਘੰਟੇ ਵਿੱਚ 1000 ਦੇ ਕਰੀਬ ਸਟਿਕ ਤਿਆਰ ਹੋ ਜਾਂਦੀ ਹੈ। ਹਾਂ।
ਤੇ ਇਹ ਜਿਵੇਂ ਆਪਾਂ ਕਿਸੇ ਦਾ ਕ੍ਰਿਮੇਸ਼ਨ ਹੋਣਾ ਹੈਗਾ ਜੀ, ਤੇ ਕਿੰਨੇ ਪਰਸੈਂਟ ਜਿਹੜੀ ਹੈ ਇਹ ਯੂਜ਼ ਹੁੰਦੀ ਹੈ ਲੱਕੜ, ਕਿੰਨੇ ਪਰਸੈਂਟ ਹੁੰਦੀ ਹੈ?
ਦੇਖੋ ਜੀ, 25% ਇਹ ਯੂਜ਼ ਕਰ ਸਕਦੇ ਹਾਂ ਆਪਾਂ। 25% ਲੱਕੜ ਤੁਹਾਡੀ ਸੇਵ ਹੋ ਗਈ, ਮਤਲਬ ਕਿ ਤੁਹਾਡਾ ਜਿਹੜਾ ਪੇੜ ਕੱਟਣ ਤੋਂ 25% ਬਚ ਗਏ। ਔਰ ਜਿਹੜਾ ਅੱਜ ਦੀ ਟਾਈਮ 'ਤੇ ਗਲੋਬਲ ਵਾਰਮਿੰਗ ਚੱਲ ਰਹੀ ਹੈ, ਉਹ ਇਸੀ ਕਾਰਨ ਹੈ ਕਿ ਅਸੀਂ ਪੇੜ ਕੱਟੇ ਜਾ ਰਹੇ ਹਾਂ। ਔਰ ਹੁਣ ਜਿੰਨੇ ਪੇੜ ਕੱਟਣ ਤੋਂ ਬਚਣਗੇ, ਉਨਾ ਹੀ ਆਦਮੀ ਵੀ ਗਰਮੀ ਤੋਂ ਬਚੇਗਾ।
ਤੇ ਇੱਕ ਇਹ ਵੀ ਦੱਸੋ ਵੀ ਫਰਕ ਕੀ ਹੈ, ਜਿਵੇਂ ਲੱਕੜ ਜਦੋਂ ਬਲਦੀ ਹੈ ਜਾਂ ਇਹ ਬਲਦੀ ਹੈ ਕਾਊ ਡੰਗ ਸਟਿੱਕ, ਦੋਵਾਂ ਦੇ ਵਿੱਚ ਕੀ ਫਰਕ ਰਹਿੰਦਾ? ਉਸ ਤੋਂ ਬਾਅਦ ਲੰਬਾ ਟਾਈਮ ਕੀ ਚੱਲਦਾ ਹੈ ਉਸ ਪੱਖੋਂ?
ਜਿਹੜੀ ਲੱਕੜ ਹੈ, ਉਹਨੂੰ ਅੱਗ ਲੱਗੇਗੀ ਤਾਂ ਉਹ ਬਹੁਤ ਜਲਦੀ ਜਲ ਕੇ ਰਾਖ ਹੋ ਜਾਏਗੀ, ਲੇਕਿਨ ਜਿਹੜਾ ਗੋਬਰ ਹੈ, ਗੋਬਰ ਨੂੰ ਜੋ ਕਾਊਡੰਗ ਸਟਿਕ ਨੂੰ ਅੱਗ ਲੱਗਦੀ ਹੈ, ਉਹ ਆਂਚ ਉਹਦੀ ਧੁਖਦੀ ਰਹਿੰਦੀ ਸਾਰੀ ਟਾਈਮ ਤੱਕ। ਉਹਦੇ ਨਾਲ ਕੀ ਹੈ, ਕਈ ਵਾਰ ਬੋਡੀ ਨੂੰ ਲੱਕੜ ਹੋਰ ਪਾਉਣੀ ਪੈਂਦੀ ਹੈ, ਪਰ ਇਹ ਆਪਾਂ ਯੂਜ਼ ਕਰਾਂਗੇ ਤਾਂ ਇਹ ਨੀਚੋਂ ਆਂਚ ਰਹੇਗੀ ਅਤੇ ਉਹਦੇ ਨਾਲ ਇਹ ਕਦੀ ਵੀ ਮਤਲਬ ਹੋਰ ਲੋੜ ਨਹੀਂ ਪਏਗੀ ਔਰ ਐਂਡ ਤੱਕ ਜਲਦੀ ਰਹਿੰਦੀ ਹੈ।
ਜਿਵੇਂ ਆਪਾਂ ਦੇਖ ਰਹੇ ਹਾਂ, ਇਹ ਇਸ ਤਰ੍ਹਾਂ ਦੇ ਨਾਲ ਇਹ ਤਿਆਰ ਕਰਕੇ ਕੱਢ ਰਹੇ ਹੈਗੇ ਆ ਜੀ।
ਹਾਂਜੀ, ਇਹ ਚੀਜ਼ ਦੇਖੋ, ਹੁਣ ਤੁਹਾਡੇ ਸਾਹਮਣੇ ਦਿਖਾਇਆ ਜਾ ਰਿਹਾ ਕਿ ਇਹ ਆਪਣਾ ਉੱਧਰੋਂ ਆਪਣਾ ਗੋਬਰ ਪਾਇਆ ਗਿਆ ਅਤੇ ਇੱਥੋਂ ਕਾਊਡਿੰਗ ਸਟਿਕ ਤਿਆਰ ਹੋ ਗਈ। ਇਹਨੂੰ ਕੱਢ ਕੇ ਧੁੱਪ 'ਚ ਰੱਖਿਆ ਜਾਂਦਾ, ਸੁਕਾਇਆ ਜਾਂਦਾ। ਅੱਜ ਕੱਲ੍ਹ ਦੀ ਗਰਮੀ 'ਚ ਤਾਂ ਇੱਕ ਦਿਨ 'ਚ ਹੀ ਸੁੱਕ ਜਾਂਦੀ ਹੈ, ਅਦਰਵਾਈਜ਼ ਜਦੋਂ ਮੌਸਮ ਦੂਜਾ ਹੋਵੇ, ਠੰਡਾ ਮੌਸਮ ਹੋਵੇ, 3 ਜਾਂ 4 ਦਿਨ ਲੈ ਲੈਣੇ ਸੁੱਕਣ ਨੂੰ।
ਅੱਛਾ, ਇਹ ਪਹਿਲ ਇਸ ਗਊਸ਼ਾਲਾ ਤੋਂ ਹੋਈ ਸੀਗੀ ਵੀ ਇਹ ਤਿਆਰ ਕੀਤੀਆਂ ਜਾਣ ਕਾਊ ਡੰਗ ਸਟਿਕਸ, ਉਸ ਤੋਂ ਬਾਅਦ
ਪੰਜਾਬ ਵਿੱਚ ਇੱਥੋਂ Mohali ਤੋਂ ਹੀ ਸ਼ੁਰੂਆਤ ਕੀਤੀ ਗਈ ਹੈ ਅਤੇ ਹੁਣ ਪਟਿਆਲਾ 'ਚ, ਕਈ ਹੋਰ ਡਿਸਟ੍ਰਿਕਟ 'ਚ ਵੀ ਸਰਕਾਰੀ ਗਊਸ਼ਾਲਾ 'ਚ ਲਗਾਈਆਂ ਗਈਆਂ ਇਹ ਚੀਜ਼ਾਂ।
ਠੀਕ ਹੈ।
ਹਾਂ,
ਮੈਨੂੰ ਲੱਗਦਾ ਵੀ ਪੰਜਾਬ ਦੇ ਵੱਖ-ਵੱਖ ਜਿਹੜੇ ਕ੍ਰੀਮੇਸ਼ਨ ਗਰਾਊਂਡਸ ਆ, ਉਹਦੇ 'ਚ ਇਹ ਚੀਜ਼ ਪ੍ਰੈਕਟਿਸ ਅਪਣਾਉਣ ਤੋਂ ਬਾਅਦ ਲੱਕੜਾਂ ਦੀ ਜਿਹੜੀ ਉਹ ਬਚਤ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਜਦੋਂ ਦੇਖੋ ਨਾ, ਚਾਰੋਂ ਪਾਸੇ ਅਗਰ ਇਹ ਚੀਜ਼ ਸਪਲਾਈ ਹੋਏਗੀ ਤਾਂ 25% ਲੱਕੜ, ਮਤਲਬ ਇੱਕ ਕ੍ਰੀਮੇਸ਼ਨ ਗਰਾਊਂਡ 'ਚ 25% ਲੱਕੜ ਦਾ ਮਤਲਬ ਹੈ ਕਿ ਤੁਹਾਡੇ ਘੱਟ ਤੋਂ ਘੱਟ ਐਟਲੀਸਟ 10-15 ਪੇੜ ਰੋਜ਼ ਦੇ ਕੱਟਣ ਤੋਂ ਬਚ ਗਏ।
ਤੇ ਇਹ ਫਿਰ ਇੱਕੋ ਕ੍ਰੀਮੇਸ਼ਨ ਗਰਾਊਂਡ ਹੈ ਜਿਹੜਾ ਇੱਥੇ ਬਲੌਂਗੀ, ਉਹਨਾਂ ਨੂੰ ਤੁਸੀਂ ਦਿੰਦੇ ਹੋ ਜਾਂ ਹੋਰ ਵੀ ਕੋਈ ਲੈ ਕੇ ਆਉਂਦੇ ਆ?
ਨਹੀਂ, ਸਾਡੇ ਕੋਲ ਤਾਂ ਹੁਣ ਇਸ ਸਰਕਾਰੀ 'ਚ Mohali 'ਚ ਇੱਕੋ ਕ੍ਰੀਮੇਸ਼ਨ ਗਰਾਊਂਡ ਹੈ ਤਾਂ ਇੱਥੇ ਦਿੱਤੀ ਜਾਂਦੀ ਹੈ। ਬਾਕੀ ਲੋਕ ਹਵਨ ਵਾਸਤੇ ਲੈ ਜਾਂਦੇ ਆ। ਹੁਣ ਹਵਨ ਵਾਸਤੇ ਲੱਕੜ ਯੂਜ਼ ਕਰਦੇ ਜਗ੍ਹਾ ਇਹ ਯੂਜ਼ ਕਰਦੇ ਆ। ਇੱਕ ਤਾਂ ਸ਼ੁੱਧੀਕਰਨ ਹੈ, ਇੱਕ ਲੱਕੜ ਬਚ ਰਹੀ ਉਹਦੇ ਨਾਲ ਵੀ।
ਤੇ ਜਿਹੜੀ ਡਿਮਾਂਡ ਇਹਦੀ ਰਹਿੰਦੀ ਹੈ ਹਮੇਸ਼ਾ?
ਬਿਲਕੁਲ ਜੀ, ਬਿਲਕੁਲ, ਰੋਜ਼ ਕੋਈ ਨਾ ਕੋਈ ਆਇਆ ਰਹਿੰਦਾ ਲੈ ਕੇ ਜਾਣ ਨੂੰ ਸਾਡੇ ਕੋਲ ਰੋਜ਼। ਉੱਥੇ ਹੁਣ ਕ੍ਰਿਮੇਸ਼ਨ ਗਰਾਊਂਡ 'ਚ ਵੀ ਇਸ ਟਾਈਮ ਕਿਉਂਕਿ ਸੁੱਕ ਬਹੁਤ ਜਲਦੀ ਰਹੀ ਹੈ, ਬਣ ਜ਼ਿਆਦਾ ਰਹੀ ਹੈ, ਉੱਥੇ ਵੀ ਰੱਖਣ ਰਖਾਵ ਥੋੜ੍ਹਾ ਜਿਹਾ ਸਾਨੂੰ ਦਿੱਕਤ ਆ ਰਹੀ ਹੈ। ਉੱਥੇ ਸ਼ੈੱਡ ਬਣ ਰਹੇ ਹੈ ਤੇ ਉੱਥੇ ਸ਼ੈੱਡ ਬਣਾ ਕੇ ਉੱਥੇ ਥੱਲੇ ਰੱਖੇ ਜਾਣਗੇ ਤਾਂ ਕਿ ਵੱਧ ਤੋਂ ਵੱਧ ਇਹਦੀ ਵਰਤੋਂ ਕੀਤੀ ਜਾ ਸਕੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਦੱਸਿਆ ਇਹਨਾਂ ਨੇ ਕਿਵੇਂ ਇੱਕ ਇਨੋਵੇਸ਼ਨ ਕਹਿ ਸਕਦੇ ਹਾਂ ਕਿ ਕਿਉਂਕਿ ਪਾਥੀਆਂ ਅਕਸਰ ਆਪਾਂ ਦੇਖਦੇ ਸੀਗੇ ਪਿੰਡਾਂ ਦੇ ਵਿੱਚ ਇਸਤੇਮਾਲ ਕਰਦੇ ਸੀ ਪਾਥੀਆਂ ਦਾ ਜਦੋਂ ਸੰਸਕਾਰ ਕਰਦੇ ਸੀਗੇ, ਤਾਂ ਇੱਥੇ ਇਹਨਾਂ ਨੇ ਜਿਹੜਾ ਹੈਗਾ ਇੱਕ ਗਊਸ਼ਾਲਾ ਹੈਗੀ ਹੈ, ਬਹੁਤ ਸਾਰੀਆਂ ਗਾਵਾਂ ਇਹਨਾਂ ਕੋਲੇ ਹੁੰਦੀਆਂ ਹੀ ਨੇ ਤੇ ਜਿਹੜਾ ਗੋਬਰ ਹੁੰਦਾ ਉਹ ਗੋਬਰ ਤੋਂ ਇਹ ਕਾਊ ਡੰਗ ਸਟਿੱਕ ਤਿਆਰ ਕਰਦੇ ਆ ਤੇ ਜਿੱਥੋਂ ਫਿਰ ਗਾਂਹ ਕ੍ਰਿਮੇਸ਼ਨ ਗਰਾਊਂਡਸ 'ਚ ਭੇਜੀ ਜਾਂਦੀ ਹੈ। ਤੇ ਉੱਥੇ ਜਿਵੇਂ ਇਹਨਾਂ ਨੇ ਦੱਸਿਆ ਵੀ ਇੱਕ ਕ੍ਰਿਮੇਸ਼ਨ 'ਚ ਜਿਹੜੀ ਹੈ ਉਹ 25% ਕਾਊ ਡੰਗ ਸਟਿਕਸ ਯੂਜ਼ ਹੋ ਜਾਂਦੀ, ਜਿਹੜੀ ਬਾਕੀ ਦਾ 75% ਹੈ ਉਹ ਲੱਕੜ ਯੂਜ਼ ਹੁੰਦੀ ਹੈ। ਤਾਂ ਇਸ ਕਰਕੇ ਕਾਫੀ ਹੱਦ ਤੱਕ ਲੱਕੜ ਦੀ ਬਚਤ ਜਿਹੜੀ ਆ ਉਹ ਇਹਦੇ ਨਾਲ ਕੀਤੀ ਜਾ ਸਕਦੀ ਹੈ। Mohali ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.